ਜ਼ਿੰਦਗੀ ਦੇ ਹਰ ਪੜਾਅ 'ਤੇ ਰੱਬ ਨੇ ਸਾਥ ਦੇਣ ਲਈ ਰਿਸ਼ਤੇ ਦਿੱਤੇ ਹੁੰਦੇ ਹਨ। ਕਈ ਸੁੱਖ ਦਿੰਦੇ ਹਨ ਤੇ ਕਈ ਦੁੱਖ ਦਿੰਦੇ ਹਨ। ਕਈ ਤੋੜੇ ਜਾ ਸਕਦੇ ਹਨ ਤੇ ਕਈ ਨਹੀਂ। ਕਈਆਂ ਦਾ ਸਾਥ ਛੇਤੀ ਛੁੱਟ ਜਾਂਦਾ ਹੈ ਤੇ ਕਈ ਸਾਰੀ ਉਮਰ ਨਾਲ ਰਹਿੰਦੇ ਹਨ। ਕਈ ਨੇੜੇ ਰਹਿ ਕੇ ਵੀ ਨਾਲ ਨਹੀਂ ਹੁੰਦੇ ਤੇ ਕਈ ਦੂਰ ਰਹਿੰਦੇ ਹੋਏ ਵੀ ਨੇੜੇ ਲੱਗਦੇ ਹਨ ਤੇ ਕਈ ਦਿਲ ਨੂੰ ਖੁਸ਼ੀ ਦਿੰਦੇ ਹਨ। ਕਈ ਨਾਮ ਦੇ ਹੀ ਰਿਸ਼ਤੇ ਹੁੰਦੇ ਹਨ ਤੇ ਕਈ ਰਿਸ਼ਤਿਆਂ ਨੂੰ ਨਾਮ ਹੀ ਨਹੀਂ ਮਿਲਦਾ। ਉਮੀਦ ਕੀਤੀ ਸੀ ਹਾਸਿਆਂ ਦੀ, ਜ਼ਿੰਦਗੀ ਮੁਹਤਾਜ ਬਣ ਰਹਿ ਗਈ ਤਮਾਸ਼ਿਆਂ ਦੀ। ਸਾਨੂੰ ਹਰ ਸ਼ਖਸ ਤੋਂ ਦਰਦ ਮਿਲੇ, ਜਿੱਥੋਂ ਆਸ ਰੱਖੀ ਸੀ ਦਿਲਾਸਿਆਂ ਦੀ। ਭੁਲੇਖੇ ਨਾ ਖਾਈਂ ਕਿਸੇ ਦੀ ਸੂਰਤ ਦੇਖ ਕੇ, ਅਕਸਰ ਵਿਸ਼ਵਾਸ ਬਣਾ ਕੇ ਲੋਕ ਬੜੀ ਡੂੰਘੀ ਸੱਟ ਮਾਰਦੇ ਨੇ। ਸਾਨੂੰ ਵਿਸ਼ਵਾਸ ਬਹੁਤ ਹੀ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਵਿਸ਼ਵਾਸ ਉਸ ਇਨਸਾਨ 'ਤੇ ਕਰਨਾ ਚਾਹੀਦਾ ਹੈ ਜਿਹੜਾ ਤੁਹਾਡੇ ਦੁੱਖ ਸੁੱਖ ਵਿੱਚ ਨਾਲ ਖੜ੍ਹਦਾ ਹੈ। ਇੱਕ ਸਿਆਣਾ ਬੰਦਾ ਸੋਚਦਾ ਹੈ ਕਿ ਇੱਜ਼ਤ ਬਣੀ ਰਹੇ, ਉਹ ਸਭ ਇਸ ਕਰਕੇ ਚੁੱਪ ਰਹਿੰਦਾ ਹੈ। ਇੱਕ ਮੂਰਖ ਬੰਦਾ ਸੋਚਦਾ ਹੈ ਕਿ ਮੇਰੇ ਤੋਂ ਸਾਰੇ ਡਰਦੇ ਹਨ, ਇਸ ਕਰਕੇ ਮੇਰੇ ਮੂਹਰੇ 'ਤੇ ਕੋਈ ਨਹੀਂ ਬੋਲਦਾ, ਪਰ ਉਹ ਮੂਰਖ ਬੰਦਾ ਇਹ ਗਲਤ ਸੋਚ ਰੱਖਦਾ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜਾ ਇਨਸਾਨ ਆਪਣੇ ਪਰਿਵਾਰ ਨੂੰ ਸੰਭਾਲ ਗਿਆ ਅਤੇ ਆਪਣੇ ਪਰਿਵਾਰ ਨੂੰ ਬਿਖਰਨ ਤੋਂ ਬਚਾ ਗਿਆ, ਉਸ ਵਰਗਾ ਖੁਸ਼ਨਸੀਬ ਅਤੇ ਸੁਖੀ ਇਨਸਾਨ ਕੋਈ ਨਹੀਂ ਹੋ ਸਕਦਾ। ਉਸ ਦੀ ਰੀਸ ਕੋਈ ਅਮੀਰ ਇਨਸਾਨ ਵੀ ਨਹੀਂ ਕਰ ਸਕਦਾ। ਉਹ ਇਨਸਾਨ ਦੁਨੀਆ ਵਿੱਚ ਬਹੁਤ ਹੀ ਖੁਸ਼ਨਸੀਬ ਹੈ ਜਿਸ ਦਾ ਪਰਿਵਾਰ ਉਸਦੇ ਕਹਿਣੇ ਵਿੱਚ ਰਹਿੰਦਾ ਹੈ ਅਤੇ ਉਸਦੀ ਹਰ ਗੱਲ ਮੰਨਦਾ ਹੈ। ਜਨਮ ਹੋਣ ਤੋਂ ਲੈ ਕੇ ਆਖਰੀ ਸਾਹ ਤੱਕ ਲੱਖਾਂ ਰਿਸ਼ਤੇ ਬਣੇ ਹੋਣਗੇ, ਪਰ ਇੱਕ ਦੇਖਭਾਲ ਕਰਨ ਵਾਲਾ ਬਾਪੂ ਅਤੇ ਪਿਆਰ ਕਰਨ ਵਾਲੀ ਮਾਂ ਦੁਬਾਰਾ ਕਦੀ ਨਹੀਂ ਮਿਲਦੀ। ਸਾਨੂੰ ਆਪਦੇ ਮਾਂ ਬਾਪ ਸਿਰਫ ਜ਼ਿੰਦਗੀ ਵਿੱਚ ਇੱਕ ਵਾਰ ਹੀ ਮਿਲਦੇ ਹਨ, ਦੁਬਾਰਾ ਨਹੀਂ। ਡਾਕਟਰ ਨੂੰ ਪਤਾ ਹੁੰਦਾ ਕਿ ਸਾਨੂੰ ਕਿੰਨੀ ਦਵਾਈ ਦੇਣੀ ਹੈ, ਉਸੇ ਤਰ੍ਹਾਂ ਹੀ ਪਰਮਾਤਮਾ ਨੂੰ ਵੀ ਪਤਾ ਹੈ ਕਿ ਸਾਨੂੰ ਕਿਸ ਵਕਤ ਕੀ ਦੇਣਾ ਹੈ। ਜਿਸ ਦੀ ਸਾਨੂੰ ਆਸ ਵੀ ਨਹੀਂ ਹੁੰਦੀ, ਪਰਮਾਤਮਾ ਸਾਡੀ ਉਹ ਆਸ ਵੀ ਪੂਰੀ ਕਰ ਦਿੰਦਾ ਹੈ। ਦੁਨੀਆ ਨੂੰ ਮੇਰੇ ਬਾਰੇ ਪਤਾ ਵੀ ਨਹੀਂ, ਮੇਰੇ 'ਤੇ ਇਲਜ਼ਾਮ ਹਜ਼ਾਰਾਂ ਨੇ ਪਰ ਗਲਤੀ ਇੱਕ ਵੀ ਨਹੀਂ। ਮੇਰੇ ਮਨ ਵਿੱਚ ਬਹੁਤ ਸਵਾਲ ਨੇ, ਜ਼ੁਬਾਨ 'ਤੇ ਇੱਕ ਵੀ ਨਹੀਂ ਖੜ੍ਹਦਾ। ਅੱਜ ਕੱਲ੍ਹ ਮਤਲਬ ਦੇ ਰਿਸ਼ਤੇ ਨੇ, ਰੂਹ ਵਾਲਾ ਰਿਸ਼ਤਾ ਇੱਕ ਵੀ ਨਹੀਂ। ਕਈ ਥਾਵਾਂ 'ਤੇ ਪੈਸੇ ਚੱਲਦਾ, ਕਈ ਥਾਵਾਂ 'ਤੇ ਪਿਆਰ, ਕਈ ਥਾਵਾਂ 'ਤੇ ਦੋਸਤ ਖੜ੍ਹਦੇ, ਕਈ ਥਾਈਂ ਰਿਸ਼ਤੇਦਾਰ, ਕਈ ਥਾਂ ਭੈਣ ਭਰਾ ਨੇ ਖੜ੍ਹਦੇ, ਕਈ ਥਾਂ 'ਤੇ ਪਰਿਵਾਰ। ਜਿਸ ਥਾਂ ਉੱਤੇ ਕੋਈ ਨਹੀਂ ਖੜ੍ਹਦਾ, ਉਸ ਥਾਂ 'ਤੇ ਪਰਮਾਤਮਾ ਤੁਹਾਡੇ ਨਾਲ ਜ਼ਰੂਰ ਖੜ੍ਹਦਾ ਹੈ। ਘੋੜਾ ਉਹੀ ਤੇਜ਼ ਦੌੜਦਾ ਹੈ ਜਿਸ 'ਤੇ ਕੋਈ ਅਨੁਭਵੀ ਸਵਾਰ ਹੋਵੇ। ਪਰਿਵਾਰ ਵੀ ਉਹੀ ਅੱਗੇ ਵੱਧਦਾ ਹੈ ਜਿਸ ਦਾ ਮੁਖੀ ਸਮਝਦਾਰ ਹੋਵੇ। ਜਿਸ ਘਰ ਦਾ ਮੁਖੀ ਸਮਝਦਾਰ ਹੁੰਦਾ ਹੈ, ਉਹ ਆਪਦੇ ਪਰਿਵਾਰ ਨੂੰ ਬੜੀ ਸਮਝਦਾਰੀ ਨਾਲ ਖੁਸ਼ ਰੱਖਦਾ ਹੈ। ਸਬਰ ਤੋਂ ਵੱਡੀ ਕੋਈ ਦੌਲਤ ਨਹੀਂ ਹੁੰਦੀ ਤੇ ਜਿਸ ਨੂੰ ਪਰਮਾਤਮਾ ਨੇ ਸਬਰ ਬਖਸ਼ ਦਿੱਤਾ, ਉਸ ਦੇ ਨਾਲ ਦੁਨੀਆ ਭਾਵੇਂ ਨਿੱਤ ਧੋਖੇ ਕਰੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਸ ਨੂੰ ਪਤਾ ਹੈ ਕਿ ਮੇਰੇ ਹਰ ਜਵਾਬ ਰੱਬ ਨੇ ਦੇਣਾ ਹੀ ਦੇਣਾ ਹੈ ਇੱਕ ਦਿਨ। ਸਾਡਾ ਬੁਰਾ ਚਾਹੁਣ ਵਾਲੇ ਮਰਦੇ ਦਮ ਤੱਕ ਸਾਡਾ ਬੁਰਾ ਨਹੀਂ ਕਰਨਗੇ। ਉਹਨਾਂ ਨੂੰ ਕੀ ਪਤਾ ਕਿ ਸਾਡਾ ਚੰਗਾ ਕਰਨ ਵਾਲਾ ਵਾਹਿਗੁਰੂ ਜੀ ਬੈਠਾ ਹੈ। ਸਮੁੰਦਰੋਂ ਲੰਘਿਆ ਪਾਣੀ ਤੇ ਅੱਖਾਂ ਵਿੱਚੋਂ ਆਏ ਹੰਝੂ ਕਦੇ ਵੀ ਮੁੜਦੇ ਨਹੀਂ। ਆਪਣਿਆਂ ਦੇ ਬੋਲੇ ਬੋਲ ਤੇ ਦਿੱਤੇ ਦਰਦ ਕਦੇ ਵੀ ਸਾਨੂੰ ਭੁੱਲਦੇ ਨਹੀਂ।